ਜਿਵੇਂ ਕੱਲ ਬਹੁਤ ਵਧੀਆ ਰਿਕਵਰੀ ਹੋਈ ਸੀਗੀ, ਉਸੇ ਦੇ ਚਲਦੇ ਹੀ ਜਿਹੜੀ ਉਹਦੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੀ ਜਦੋਂ ਇਨਵੈਸਟੀਗੇਸ਼ਨ ਚੱਲ ਰਹੀ ਸੀ, ਉਹਦੇ ਵਿੱਚ ਬੜੀ ਵਧੀਆ ਕਾਮਯਾਬੀ ਫਿਰੋਜ਼ਪੁਰ ਪੁਲਿਸ ਨੂੰ ਮਿਲੀ ਹੈ, ਜਦੋਂ 1 ਕਿਲੋ 798 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਸਪਲੈਂਡਰ ਉਹ ਰਿਕਵਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਤੇ ਦੋ ਬੰਦੇ ਗ੍ਰਿਫਤਾਰ ਕੀਤੇ ਆ ਜਿਹੜੇ ਡਰੱਗ ਪੈਡਲਰ ਸੀ, ਜੋਗਿੰਦਰ ਸਿੰਘ ਉਰਫ ਕਾਕਾ ਤੇ ਬਲਵਿੰਦਰ ਸਿੰਘ ਉਰਫ ਰਿੰਕੂ, ਪੁੱਤਰ ਮੋਹਨ ਸਿੰਘ, ਵਾਸੀ ਬੇਦੀ ਕਲੋਨੀ ਫੇਜ਼ 2 ਫਿਰੋਜ਼ਪੁਰ ਸ਼ਹਿਰ।
ਸਰ, ਇਹ ਹੈਰੋਇਨ ਜਿਹੜੀ ਹੈ ਸਰ, ਕਿੱਥੋਂ ਲੈ ਕੇ ਆਈ? ਪਾਕਿਸਤਾਨ ਤੋਂ ਆਈ, ਕਿਵੇਂ ਆਈ ਸਰ?
ਇਹ ਪਾਕਿਸਤਾਨ ਦੀ ਸੀਗੀ ਜੀ ਤੇ ਇਹਨਾਂ ਦੀ ਜਿਹੜੀ ਪਹਿਲਾਂ ਮੁਕੱਦਮੇ ਦਰਜ ਆ, ਉਹਦੇ ਵਿੱਚ ਪੁੱਛਗਿੱਛ ਦੇ ਵਿੱਚ ਚੀਜ਼ਾਂ ਸਾਹਮਣੇ ਆਈਆਂ ਤੇ ਉਸ ਤੋਂ ਬਾਅਦ ਹੀ ਇਹ ਜਿਹੜਾ ਇਹਨਾਂ ਨੂੰ ਇਨਫੋਰਮੇਸ਼ਨ ਬੇਸਡ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਤੋਂ ਰਿਕਵਰੀ ਹੋਈ ਹੈ।
ਸਰ, ਇਹ ਮੋਟਰਸਾਈਕਲ ਤੇ ਹੀ ਸਰ ਦੇਣ ਜਾ ਰਹੇ ਸੀ ਅੱਗੇ ਡਿਲੀਵਰੀ ਕਿਸੇ ਨੂੰ?
ਹਾਂਜੀ, ਇਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਹਜੇ ਅੱਗੇ ਜਿਹੜਾ ਕਿੱਥੇ ਕਿਹਨੂੰ ਦੇ ਰਹੇ ਸੀ ਜਾਂ ਕਿੱਥੋਂ ਲੈ ਕੇ ਆਏ ਆ, ਉਹ ਸਾਰੀਆਂ ਚੀਜ਼ਾਂ ਉਸ ਤੋਂ ਸਾਹਮਣੇ ਆ।
ਜਿਹੜੀ ਕੱਲ 3 ਕਿਲੋ 600 ਗ੍ਰਾਮ ਫੜੀ ਸੀ, ਕੀ ਉਸੇ ਲੜੀ ਦਾ ਹਿੱਸਾ ਹੈ?
ਹਾਂਜੀ, ਉਹਦੀ ਪੁੱਛਗਿੱਛ ਦੌਰਾਨ ਹੀ ਜਿਹੜਾ ਚੀਜ਼ਾਂ ਸਾਡੇ ਸਾਹਮਣੇ ਆਈਆਂ ਸੀ, ਉਸ ਤੋਂ ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਵੀ ਹੋਰ ਵੀ ਕਈ ਨਾਂ ਸਾਡੇ ਸਾਹਮਣੇ ਆਏ ਆ ਤੇ ਹੋਰ ਰਿਕਵਰੀ ਹੋਊਗੀ, ਉਸੇ ਦੀ ਲੜੀ ਦੇ ਵਿੱਚ ਹੀ ਇਹ ਰਿਕਵਰੀ ਜਿਹੜੀ ਕੀਤੀ ਗਈ।